ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਇਹ ਇੱਕ ਬੜਾ ਸੌਖਾ ਜਿਹਾ ਤਰੀਕਾ ਮੈਨੂੰ ਮਿਲ ਗਿਆ ਤੇ ਹੁਣ ਮੈਂ ਇਹਨੂੰ ਯੂਜ਼ ਕਰਦਾ ਰਹੂੰਗਾ। ਕੰਮ ਕਰਦੇ ਹੋਏ, ਕੰਮ ਕਰਦੇ ਦੌਰਾਨ ਜਦੋਂ ਵੀ ਮੈਨੂੰ ਕਦੇ ਕੋਈ ਇਨਫੋਰਮੇਸ਼ਨ ਇਸ ਤਰ੍ਹਾਂ ਦੀ ਮਿਲਦੀ ਆ ਤਾਂ ਮੈਂ ਉਹਨੂੰ ਤੁਹਾਡੇ ਨਾਲ ਸ਼ੇਅਰ ਕਰ ਦੂੰਗਾ। ਤੇ ਪਰ ਇਹ ਯਾਦ ਰੱਖਿਓ, ਇਹ ਜਿਹੜਾ ਮੇਰਾ ਚੈਨਲ ਹੈ YouTube ਦਾ, ਇਹ ਸਿਰਫ ਇੱਕ ਮਾਧਿਅਮ ਆ ਕਿ ਜਿੰਨੀਆਂ ਕੁ ਚੀਜ਼ਾਂ ਮੈਨੂੰ ਕਦੇ ਪਤਾ ਲੱਗਦੀਆਂ ਰਹਿਣਗੀਆਂ ਕਿਸੇ ਕੰਪਨੀ ਦੇ ਬਾਰੇ 'ਚ, ਉਹ ਇਨਫੋਰਮੇਸ਼ਨ ਮੈਂ ਤੁਹਾਡੇ ਨਾਲ ਸਾਂਝੀ ਕਰ ਲੂੰਗਾ। ਉਹਦੇ ਵਿੱਚ ਕੋਈ ਰਿਕਮੈਂਡੇਸ਼ਨ ਨਹੀਂ ਹੈਗੀ ਕਿ ਫਲਾਣੇ ਸ਼ੇਅਰ ਨੂੰ ਖਰੀਦਣਾ ਜਾਂ ਵੇਚਣਾ। ਤਾਂ ਹੁਣੇ-ਹੁਣੇ ਮੈਂ ਦੇਖ ਰਿਹਾ ਸੀਗਾ ਇੱਕ ਸ਼ੇਅਰ ਜੀ, Sterling and Wilson Renewable Energy. ਜਦੋਂ ਇਹ ਵੀਡੀਓ ਪ੍ਰੀਮੀਅਰ ਹੋਊਗਾ ਤਾਂ ਮੈਂ ਕਮੈਂਟਸ ਦੇ ਵਿੱਚ ਇਹਦਾ ਨਾਮ ਤੇ ਸਪੈਲਿੰਗ ਵਗੈਰਾ ਸਾਰਾ ਕੁਝ ਲਿਖ ਵੀ ਦਊਂਗਾ। ਤੇ ਇਹ ਇੱਕ ਸੋਲਰ ਸੈਕਟਰ ਦੇ ਨਾਲ ਰਿਲੇਟਡ ਕੰਪਨੀ ਆ ਤੇ ਬੜੀ ਦਿਲਚਸਪ ਚੀਜ਼ ਇਹਦੇ ਨਾਲ ਹੋਈ ਆ। ਪਿੱਛੇ ਜੇ ਮੈਂ ਵੀ ਇਹਦਾ ਇੱਕ ਦੋ ਵਾਰ ਜ਼ਿਕਰ ਕੀਤਾ। ਇਹਨੇ ਹੁਣੇ ਆਪਣਾ ਆਲ ਟਾਈਮ ਹਾਈ ਲਾਇਆ, ਤਕਰੀਬਨ ਸਤਾਰਾਂ ਮਈ ਦੀ ਗੱਲ ਹੈਗੀ ਆ, ਅੱਠ ਸੌ ਵੀਹ ਕੁ ਰੁਪਏ ਦੇ ਨੇੜੇ ਤੇੜੇ, ਅੱਠ ਸੌ ਦਸ ਅੱਠ ਸੌ ਵੀਹ ਰੁਪਏ ਦੇ ਉੱਪਰ ਗਿਆ। ਉਸ ਤੋਂ ਬਾਅਦ ਅੱਜ ਇਹ ਸ਼ੇਅਰ ਚੱਲ ਰਿਹਾ ਹੈ ਤਿੰਨ ਸੌ ਇਕੱਤੀ ਰੁਪਏ ਦੇ ਉੱਪਰ। ਤਾਂ ਹੁਣ ਤੁਸੀਂ ਕਹਿ ਸਕਦੇ ਹੋ ਕਿ ਅੱਧੇ ਤੋਂ ਵੀ ਜ਼ਿਆਦਾ ਦੀ ਗਿਰਾਵਟ ਆਈ ਹੈ ਸ਼ੇਅਰ ਦੇ ਵਿੱਚ। ਤਾਂ ਹੁਣ ਕੀ ਕਾਰਨ ਹੈਗੇ ਇਹਦੇ? ਆਪਾਂ ਸਭ ਤੋਂ ਪਹਿਲਾਂ ਕਾਰਨ ਦੇਖ ਲੈਂਦੇ ਹਾਂ, ਉਸ ਤੋਂ ਬਾਅਦ ਕੁਝ ਹੋਰ ਇਹਦੇ ਬਾਰੇ 'ਚ ਗੱਲਾਂ ਕਰ ਲੈਂਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਕਾਰਨ ਦੇਖਦੇ ਹਾਂ। ਪਹਿਲਾ ਹੀ ਕਾਰਨ ਤਾਂ ਉਹੀ ਆ ਕਿ ਜਿਹੜੀ ਬਹੁਤ ਜ਼ਿਆਦਾ ਪਹਿਲਾਂ ਇਨਕਰੀਜ਼ ਹੋਈ ਆ, ਐਪਰੀਸੀਏਸ਼ਨ ਹੋਈ ਆ ਇਹਦੇ ਸ਼ੇਅਰ ਪ੍ਰਾਈਸ ਦੇ ਵਿੱਚ, ਉਹਦੇ ਕਰਕੇ ਪ੍ਰੋਫਿਟ ਬੁਕਿੰਗ। ਅੱਗੇ ਵੀ ਮੈਂ ਕਈ ਵੀਡੀਓਜ਼ ਦੇ ਵਿੱਚ ਇਸ ਚੀਜ਼ ਨੂੰ ਕਿਹਾ ਵਾ ਕਿ ਜਿਹੜੇ ਸ਼ੇਅਰ ਬਹੁਤ ਜ਼ਿਆਦਾ ਵਧੇ ਨੇ ਤੇ ਓਵਰ ਬੌਟ ਸੈਲ ਜ਼ੋਨ ਦੇ ਵਿੱਚ ਚੱਲ ਰਹੇ ਆ, ਉਹਨਾਂ ਦੇ ਉੱਪਰ ਜਦੋਂ ਮਾਰਕੀਟ ਨੇ ਡਿੱਗਣਾ ਵਾ ਤਾਂ ਸਭ ਤੋਂ ਪਹਿਲਾਂ ਇਹ ਸ਼ੇਅਰ ਡਿੱਗਣਗੇ। ਉਹਦਾ ਕਾਰਨ ਆ ਬਹੁਤ ਜ਼ਿਆਦਾ ਇਨਵੈਸਟਰ ਬੈਠੇ ਹੋਣਗੇ ਇਹਨਾਂ ਸ਼ੇਅਰਾਂ ਦੇ ਵਿੱਚ, ਇਹਨਾਂ ਕੰਪਨੀਆਂ ਦੇ ਵਿੱਚ, ਭਾਰੀ ਪ੍ਰੋਫਿਟ ਦੇ ਉੱਪਰ, ਭਾਰੀ ਮੁਨਾਫੇ ਤੇ ਉਹ ਬੈਠੇ ਆ। ਉਹਨਾਂ ਨੂੰ ਜਦੋਂ ਹੀ ਕਿਤੇ ਪਤਾ ਲੱਗਿਆ, ਸੂਹ ਲੱਗਦੀ ਆ ਕਿ ਮਾਰਕੀਟ ਅਗਲੇ ਕੁਝ ਮਹੀਨਿਆਂ ਦੇ ਲਈ ਸਥਿਤੀ ਉੱਥੇ ਡਾਵਾਂਡੋਲ ਆ, ਤਾਂ ਉਹ ਆਪਣਾ ਪੈਸਾ ਕੱਢਣਗੇ। ਜਦੋਂ ਹੀ ਇੰਨੀ ਵੱਡੀ ਅਮਾਉਂਟ ਨਿਕਲੂਗੀ ਤਾਂ ਜਿਸ ਤਰ੍ਹਾਂ ਇੱਕ ਗੁਬਾਰਾ ਵਾ, ਉਹਦੇ 'ਚ ਹਵਾ ਭਰੀ ਹੋਈ ਆ, ਤਾਂ ਜਦੋਂ ਹੀ ਉਹਨੂੰ ਹਵਾ ਨਿਕਲਦੀ ਆ ਤਾਂ ਉਹ ਗੁਬਾਰੇ ਦਾ ਸਾਈਜ਼ ਜਿਹੜਾ ਪਹਿਲਾਂ ਬਹੁਤ ਵੱਡਾ ਹੁੰਦਾ, ਉਹਨੂੰ ਤੁਸੀਂ ਆਰਾਮ ਨਾਲ ਜੇਬ 'ਚ ਪਾ ਕੇ ਲਿਜਾ ਸਕਦੇ ਹੋ। ਉਹੀ ਚੀਜ਼ ਹੁੰਦੀ ਆ ਇਹਨਾਂ ਕੰਪਨੀਆਂ ਦੇ ਨਾਲ। ਉਸ ਟਾਈਮ ਦੇ ਉੱਪਰ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਲੋਕਾਂ ਨੇ ਸ਼ੇਅਰ ਵੇਚੇ ਆ। ਅਗਲੀ ਚੀਜ਼ ਹੈਗੀ ਆ ਕਿ ਇਨਸਾਈਡਰ ਟ੍ਰੇਡਿੰਗ। ਇਨਸਾਈਡਰ ਟ੍ਰੇਡਿੰਗ ਵੀ ਹੋ ਸਕਦੀ ਹੈ, ਇਹਦੇ 'ਚ ਵੀ ਕੋਈ ਬਹੁਤ ਵੱਡੀ ਗੱਲ ਨਹੀਂ। ਪਰ ਹੁਣ ਇਨਸਾਈਡਰ ਟ੍ਰੇਡਿੰਗ ਨੂੰ ਜੇ ਆਪਾਂ ਦੇਖਣ ਦਾ ਨਜ਼ਰੀਆ ਹੈ ਆਪਣਾ, ਜੇ ਉਹਨੂੰ ਹੁਣ ਆਪਾਂ ਬਹੁਤ ਨੈਗੇਟਿਵ ਲੈਣਾ ਤਾਂ ਤੁਸੀਂ ਨੈਗੇਟਿਵ ਵੀ ਲੈ ਸਕਦੇ ਹੋ। ਪਰ ਇਨਸਾਈਡਰ ਟ੍ਰੇਡਿੰਗ ਵੀ ਅਸਲ ਦੇ ਵਿੱਚ ਉਹੀ ਆ ਕਿ ਜਿਹੜੇ ਕੰਪਨੀ ਦੇ ਵਿੱਚ ਉਹ ਲੋਕ ਬੈਠੇ ਆ ਜਿਨ੍ਹਾਂ ਦੇ ਕੋਲੇ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਸ਼ੇਅਰ ਨੇ, ਜਦੋਂ ਉਹ ਕੱਢਣਗੇ ਤੇ ਤਾਂ ਫਿਰ ਤਾਂ ਉਸ ਤੋਂ ਬਾਅਦ ਗਿਰਾਵਟ ਹੋਰ ਵੀ ਜ਼ਿਆਦਾ ਵਧਣੀ ਆ। ਤਾਂ ਇਹ ਦੋ ਕਾਰਨ ਨੇ ਸਭ ਤੋਂ ਪਹਿਲਾਂ ਤਾਂ ਇਹਦੇ ਇਸ ਕੰਪਨੀ ਦੇ ਸ਼ੇਅਰ ਦੇ ਵਿੱਚ ਬਹੁਤ ਜ਼ਿਆਦਾ ਗਿਰਾਵਟ ਆਉਣ ਦੇ। ਹੁਣ ਆਪਾਂ ਹੋਰ ਗੱਲ ਕਰਦੇ ਹਾਂ ਇਹਦੇ ਬਾਰੇ। ਜੇ ਆਪਾਂ ਹੁਣ ਇਹਨਾਂ ਨੂੰ ਛੱਡ ਦਈਏ, ਇਹਨਾਂ ਚੀਜ਼ਾਂ ਨੂੰ ਕਿ ਪਹਿਲਾਂ ਬਹੁਤ ਜ਼ਿਆਦਾ ਵਧਿਆ ਤੇ ਹੁਣ ਬਹੁਤ ਜ਼ਿਆਦਾ ਘਟਿਆ ਤੇ ਉਹਦੇ ਕਾਰਨ, ਆਪਾਂ ਸਿੰਪਲ ਇਹ ਗੱਲ ਦੇਖੀਏ ਕਿ ਇਹ ਕੰਪਨੀ ਦਾ ਤਾਮਝਾਮ ਹੈ ਕੀ ਚੀਜ਼ ਆ। ਸੋਲਰ ਸੈਕਟਰ ਨਾਲ ਰਿਲੇਟਡ ਕੰਪਨੀ ਆ। ਸੋਲਰ E P C solutions ਦੇ ਵਿੱਚ ਇਹ ਗਲੋਬਲ ਲੀਡਰ ਨੇ। ਪੂਰੀ ਦੁਨੀਆ ਦੀ ਸਭ ਤੋਂ ਵੱਡੀ ਕੰਪਨੀ ਹੈਗੀ ਆ ਸਟਰਲਿੰਗ ਐਂਡ ਵਿਲਸਨ ਸੋਲਰ। ਪੂਰੀ ਦੁਨੀਆ ਦੇ ਅਠਾਈ ਤੋਂ ਜ਼ਿਆਦਾ ਕੰਟਰੀਜ਼ ਦੇ ਵਿੱਚ ਇਹਨਾਂ ਦੀ ਪ੍ਰੈਜ਼ੈਂਸ ਆ। ਉਹਦੇ ਵਿੱਚ ਮਿਡਲ ਈਸਟ ਵੀ ਆ, ਅਫਰੀਕਾ ਵੀ ਆ, ਏਸ਼ੀਆ ਤਾਂ ਹੈ ਹੀ ਹੈ, Europe, America, Australia, Latin America, ਇਹਨਾਂ ਸਾਰਿਆਂ ਦੇ ਬਹੁਤ ਸਾਰੇ ਕੰਟਰੀਜ਼ ਨੇ ਇਹਨਾਂ ਦੇ ਕੋਲੇ। ਤੇ ਇਸ ਤੋਂ ਬਾਅਦ ਜਿਹੜੇ ਇਹਨਾਂ ਦੇ ਹੁਣੇ ਰੀਸੈਂਟ ਰਿਜ਼ਲਟ ਆਏ ਨੇ, ਉਹ ਬਹੁਤ ਹੀ ਜ਼ਿਆਦਾ ਵਧੀਆ ਆਏ ਨੇ। ਇਹਨਾਂ ਦਾ ਪ੍ਰੋਫਿਟ, ਸੌਰੀ ਰੈਵਨਿਊ ਰੈਵਨਿਊ ਇਹਨਾਂ ਦਾ ਦੋ ਸੌ ਪੰਦਰਾਂ ਪਰਸੈਂਟ ਤੱਕ ਵੱਧ ਗਿਆ ਈਅਰ ਔਨ ਈਅਰ, ਮਤਲਬ ਇੱਕ ਸਾਲ ਦੇ ਅੰਦਰ ਅੰਦਰ ਰੈਵਨਿਊ ਇੰਨਾ ਜ਼ਿਆਦਾ ਵਧਿਆ ਇਹਨਾਂ ਦਾ। ਤੇ ਜਿਹੜਾ ਪ੍ਰੋਫਿਟ ਹੈ, ਪ੍ਰੋਫਿਟ ਇੱਕ ਸੌ ਇਕਹੱਤਰ ਤੋਂ ਵੱਧ ਕੇ ਛੇ ਸੌ ਤੇਈ ਤੱਕ ਚਲਾ ਗਿਆ, ਛੇ ਸੌ ਤੇਈ ਕਰੋੜ। ਜਿਹੜਾ E P C business ਆ, ਜਿਹਦੇ ਵਿੱਚ ਇਹ ਪੂਰੀ ਦੁਨੀਆ 'ਚ ਗਲੋਬਲ ਲੀਡਰ ਨੇ, ਉਹ ਇੱਕ ਸਾਲ ਦੇ ਵਿੱਚ ਵਧਿਆ ਦੋ ਸੌ ਅਠੱਤੀ ਪਰਸੈਂਟ। ਤਾਂ ਹੁਣ ਰਿਜ਼ਲਟ ਦੀ ਗੱਲ ਕਰੀਏ ਤਾਂ ਰਿਜ਼ਲਟ ਬਹੁਤ ਹੀ ਜ਼ਿਆਦਾ ਚੰਗੇ ਆ ਰਹੇ ਆ। ਤਾਂ ਇੱਥੇ ਸਾਡੇ ਕੋਲੇ ਇੱਕ ਕੰਪਨੀ ਇਹੋ ਜਿਹੀ ਆ ਜਿਹੜੀ ਕਿ ਆਪਾਂ ਇਹ ਕਹਿ ਸਕਦੇ ਹਾਂ ਕਿ ਸ਼ਿਕਾਰ ਹੋਈ ਆ ਸ਼ਾਇਦ ਆਪਣੀ ਹੀ ਗਰੋਥ ਦੀ, ਮਤਲਬ ਜਿੰਨਾ ਜ਼ਿਆਦਾ ਉਹਦਾ ਰੇਟ ਇਨਕਰੀਜ਼ ਹੋਇਆ ਸੀ, ਸ਼ਾਇਦ ਉਹੀ ਕਾਰਨ ਰਹੇ ਤੇ ਉਹਦੇ ਡਿੱਗਣ ਦੇ, ਕਿਉਂਕਿ ਜਦੋਂ ਹੀ ਲੋਕਾਂ ਨੂੰ ਇਹ ਪਤਾ ਲੱਗਿਆ ਕਿ ਮਾਰਕੀਟ ਦੇ ਸੈਂਟੀਮੈਂਟ ਡਾਊਨ ਨੇ, ਤਾਂ ਲੋਕਾਂ ਨੇ ਆਪਣਾ ਪੈਸਾ ਕੱਢਣਾ ਸ਼ੁਰੂ ਕੀਤਾ। ਤੇ ਇੱਕ ਹੋਰ ਵੀ ਚੀਜ਼ ਆ, ਬਹੁਤ ਜ਼ਿਆਦਾ ਹੱਦ ਤੱਕ investment ਇਹਨਾਂ ਹੀ ਸ਼ੇਅਰਾਂ ਦੇ ਵਿੱਚ ਜ਼ਿਆਦਾ ਹੋਈ ਸੀ। ਜੇ ਆਪਾਂ ਕੰਜ਼ਿਊਮਰ ਡਿਊਰੇਬਲ ਨੂੰ ਦੇਖੀਏ ਜਾਂ ਅੱਜ ਕੱਲ੍ਹ ਪੇਂਟ ਸੈਕਟਰ ਨੂੰ ਦੇਖੀਏ ਜਾਂ ਕੈਮੀਕਲ ਨੂੰ ਵੀ ਦੇਖੀਏ, ਤਾਂ ਇਹਨਾਂ ਸ਼ੇਅਰਾਂ ਦੇ ਵਿੱਚ, ਇਹਨਾਂ ਕੰਪਨੀਆਂ ਦੇ ਵਿੱਚ ਕੋਈ ਬਹੁਤ ਜ਼ਿਆਦਾ ਪੈਸਾ ਨਹੀਂ ਲੱਗਿਆ ਹੋਇਆ ਇਸ ਟਾਈਮ ਦੇ ਉੱਪਰ ਲੋਕਾਂ ਦਾ। ਪਰ ਉਹਦੇ ਬਿਲਕੁਲ ਉਲਟ ਸੀਗੇ ਸੋਲਰ ਵਾਲੇ ਤੇ ਕੁਝ ਹੋਰ ਸੈਕਟਰ, ਤਾਂ ਇਹਨਾਂ ਦੇ ਵਿੱਚੋਂ ਪੈਸਾ ਫਿਰ ਨਿਕਲਿਆ ਵੀ ਬਹੁਤ ਜ਼ਿਆਦਾ ਉਸੇ ਤਰ੍ਹਾਂ, ਤਾਂ ਇਹਨਾਂ 'ਚ ਗਿਰਾਵਟ ਵੀ ਫਿਰ ਇਸੇ ਕਰਕੇ ਜ਼ਿਆਦਾ ਦਿਖੀ ਆ। ਉਸ ਤੋਂ ਇਲਾਵਾ ਹੁਣ ਆਪਾਂ ਦੇਖੀਏ ਕਿ ਅੱਗੇ ਫਿਊਚਰ ਕੀ ਹੋਊਗਾ। ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ, ਕਈ ਚੀਜ਼ਾਂ ਦੇ ਵਿੱਚ, ਕਈ ਪ੍ਰੋਡਕਟਸ ਦੇ ਵਿੱਚ ਗਲੋਬਲ ਲੀਡਰ ਆ, ਪੂਰੀ ਦੁਨੀਆ ਦੀ ਨੰਬਰ ਇੱਕ ਕੰਪਨੀ ਆ। ਤੇ ਵੈਸੇ ਵੀ ਜਿਹੜਾ ਅਗਲਾ ਪੁਸ਼ ਹੈਗਾ, ਆਉਣ ਵਾਲਾ ਜਿਹੜਾ ਟਾਈਮ ਹੈਗਾ, ਉਹ ਸਾਰਾ ਦਾ ਸਾਰਾ ਇਹਨਾਂ ਦਾ ਹੀ ਹੈ। ਫਿਰ ਮੈਂ ਇੱਕ ਵਾਰ ਇਹੀ ਕਹਿ ਰਿਹਾ ਕਿ ਮੈਂ ਸਿਰਫ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ, ਕਿਉਂਕਿ ਇੱਕ ਹੋਰ ਚੀਜ਼ ਆ, ਮੈਂ ਇਸ ਕੰਪਨੀ ਦੇ ਬਾਰੇ ਦੇ ਵਿੱਚ ਜ਼ਿਕਰ ਵੀ ਕੀਤਾ ਸੀ ਆਪਣੇ ਇੱਕ ਦੋ ਵੀਡੀਓਜ਼ 'ਚ, ਤਾਂ ਮੇਰੀ ਜ਼ਿੰਮੇਵਾਰੀ ਮੈਨੂੰ ਲੱਗਿਆ ਕਿ ਬਣਦੀ ਵੀ ਆ ਕਿ ਅੱਗੇ ਵੀ ਉਹਨੂੰ ਫਿਰ ਮੈਂ ਟਰੈਕ ਕਰਦਾ ਰਵਾਂ। ਤਾਂ ਇਹ ਇੱਕ ਕੰਪਨੀ ਸੀਗੀ ਜੀ ਅੱਜ ਜਿਹਦਾ ਮੈਂ ਹੁਣੇ ਤੁਹਾਡੇ ਨਾਲ ਗੱਲਬਾਤ ਕੀਤੀ ਹੈ। ਇੱਕ ਮੈਨੂੰ ਵੈਸੇ ਵੀ ਮੈਂ ਫੇਰ ਉਹੀ ਕਹਿ ਦਿੰਦਾ, ਮੈਨੂੰ ਆਹ ਤਾਂ ਬੜਾ ਵਧੀਆ ਤਰੀਕਾ ਲੱਭ ਗਿਆ, ਅਦਰਵਾਈਜ਼ ਉੱਥੇ ਬੈਠਣਾ ਪੈਂਦਾ, ਉਹ ਉਹ ਅਲੱਗ ਹੀ, ਮਤਲਬ ਉਹਦੇ ਲਈ ਐਕਸਟਰਾ ਹੀ ਕੁਛ ਕਰਨਾ ਪੈਂਦਾ, ਕਾਫੀ ਕੁਛ ਛੱਡ ਕੇ। ਤੇ ਇੱਥੇ ਮੈਂ ਹੁਣ ਬੈਠ ਕੇ ਤੇ ਤੁਹਾਡੇ ਨਾਲ ਕੁਛ ਵੀ ਆਪਣਾ ਜੋ ਵੀ ਦਿਮਾਗ ਵਿੱਚ ਕੁਛ ਚੱਲ ਰਿਹਾ, ਮਨ 'ਚ ਚੱਲ ਰਿਹਾ, ਮੈਂ ਤੁਹਾਨੂੰ ਬੋਲਦਾ ਰਹਿੰਦਾ ਵਾਂ। ਤੇ ਇਹ ਕੰਪਨੀ ਮਈ ਦੇ ਵਿੱਚ ਅੱਠ ਸੌ ਰੁਪਏ ਦੇ ਉੱਪਰ ਸੀ, ਹੁਣ ਚੱਲ ਰਹੀ ਹੈ ਤਿੰਨ ਸੌ ਤੀਹ ਰੁਪਏ ਦੇ ਉੱਪਰ। ਇਸ ਕਰਕੇ ਵੀ ਬਣਾਇਆ ਕਿ ਹੋ ਸਕਦਾ ਕੋਈ ਦੋਸਤ ਇਹੋ ਜਿਹੇ ਹੋਣ ਜਿਹੜੇ ਇਸ ਟਾਈਮ ਇਹ ਕੰਪਨੀ ਦੇ ਵਿੱਚ ਇਨਵੈਸਟਡ ਹੋਣਗੇ, ਉਹਨਾਂ ਕੋਲੇ ਇਹਨਾਂ ਦੇ ਸ਼ੇਅਰ ਹੋਣਗੇ। ਤਾਂ ਜਦੋਂ ਤੁਸੀਂ ਨਵੇਂ ਇਨਵੈਸਟਰ ਹੋ, ਤੁਸੀਂ ਮਾਰਕੀਟ 'ਚ ਪਹਿਲੀ ਵਾਰੀ ਆਏ ਹੋ, ਤਾਂ ਤੁਸੀਂ ਵੈਸੇ ਵੀ ਬਹੁਤ ਸਾਰੀਆਂ ਚੀਜ਼ਾਂ ਤੋਂ ਡਰ ਕੇ ਆਏ ਹੋ, ਤੁਹਾਨੂੰ ਬਹੁਤ ਸਾਰੇ ਲੋਕਾਂ ਨੇ, ਬਹੁਤ ਸਾਰੀਆਂ ਗੱਲਾਂ ਨੇ ਆਲਰੇਡੀ ਡਰਾਇਆ ਹੋਇਆ। ਤੇ ਜਦੋਂ ਇੱਥੇ ਆ ਕੇ ਅੱਠ ਸੌ ਤੋਂ ਤਿੰਨ ਸੌ ਤੀਹ ਹੋ ਜਾਣਾ ਸ਼ੇਅਰ, ਤਾਂ ਉਹ ਸਾਰੇ ਡਰ ਤੁਹਾਡੇ ਸਾਹਮਣੇ ਆ ਕੇ ਖੜ੍ਹੇ ਹੋ ਜਾਣਗੇ, ਤੁਹਾਨੂੰ ਲੱਗਣਾ ਕਿ ਹਾਂ ਉਹੀ ਕੰਮ ਹੋਇਆ ਜਿਹਦਾ ਡਰ ਸੀ। ਤਾਂ ਮੇਰਾ ਇਹ ਵੀਡੀਓ ਬਣਾਉਣ ਦਾ, ਵੀਡੀਓ ਨਹੀਂ ਮਤਲਬ ਸਿਰਫ ਆਡੀਓ ਹੀ ਬਣ ਰਿਹਾ, ਆਡੀਓ ਬਣਾਉਣ ਦਾ ਮੰਤਵ ਇਹ ਸੀਗਾ ਜੀ ਕਿ ਜੇ ਕੋਈ ਦੋਸਤ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਦੇ ਕੋਲੇ ਸ਼ੇਅਰ ਹੈ, ਤਾਂ ਸਿਰਫ ਇਹ ਆ ਕਿ ਜਿਵੇਂ ਉਹ ਸ਼ਾਇਦ ਪੀ ਕੇ ਫਿਲਮ 'ਚ ਆਮਿਰ ਖਾਨ ਦਾ ਡਾਇਲੋਗ ਸੀ ਕਿ ਆਲ is well, ਤਾਂ ਆਲ is well ਕੋਈ ਏਡੀ ਡਰਨ ਵਾਲੀ ਗੱਲ ਨਹੀਂ ਹੁੰਦੀ। ਬਾਕੀ ਹਾਂ, ਫਿਰ ਇੱਕ ਵਾਰੀ ਉਹੀ ਚੀਜ਼ ਹੈ ਜੀ, ਡਾਈਵਰਸੀਫਾਈ, ਜ਼ਿਆਦਾ ਤੋਂ ਜ਼ਿਆਦਾ ਵਧੀਆ ਕੰਪਨੀ ਸ਼ੇਅਰ ਆਪਣੇ ਪੈਸੇ ਲੱਗੇ ਰਹਿਣਗੇ। ਤਾਂ ਜੇ ਇੱਕ ਅੱਧੀ ਕੰਪਨੀ ਜਾਂ ਥੋੜ੍ਹੀਆਂ ਕੰਪਨੀਆਂ ਖੁਦਾ ਨਾ ਖਾਸਤਾ ਕਦੇ ਥੋੜ੍ਹੇ ਟਾਈਮ ਲਈ ਬੁਰੇ ਫੇਸ 'ਚੋਂ ਲੰਘਦੀਆਂ ਨੇ, ਤਾਂ ਬਾਕੀ ਦੀਆਂ ਹੋਰ ਵੀ ਹੁੰਦੀਆਂ, ਕੋਈ ਚੰਗਾ ਕਰ ਸਕਦੀ ਆ। ਤਾਂ ਇਹ ਵੀਡੀਓ ਨੂੰ ਹੁਣ ਮੈਂ ਬਹੁਤ ਜ਼ਿਆਦਾ ਸਟ੍ਰੈਚ ਆਊਟ ਨਹੀਂ ਕਰਦਾ। ਜਦੋਂ ਹੁਣ ਕੁਝ ਮਿੰਟਾਂ ਤੋਂ ਬਾਅਦ ਜਾਂ ਇੱਕ ਅੱਧੇ ਘੰਟੇ ਤੋਂ ਬਾਅਦ ਇਹ ਵੀਡੀਓ ਨੂੰ ਪ੍ਰੀਮੀਅਰ ਕੀਤਾ ਜਾਊਗਾ, ਤਾਂ ਮੈਂ ਕਮੈਂਟ ਦੇ ਵਿੱਚ ਇਸ ਕੰਪਨੀ ਦਾ ਨਾਮ, ਪ੍ਰੋਪਰ ਸਪੈਲਿੰਗਸ ਵਗੈਰਾ ਮੈਂ ਸਾਰਾ ਕੁਝ ਨਾਲ ਦੀ ਨਾਲ ਹੀ ਲਿਖ ਦੂੰਗਾ। ਤੁਸੀਂ ਇੱਕ ਵਾਰ ਪਲੀਜ਼ ਉਹਨੂੰ ਚੈੱਕ ਜ਼ਰੂਰ ਕਰ ਲਿਓ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ, ਜੇ ਮੈਨੂੰ ਕੋਈ ਅੱਜ ਹੋਰ ਕੁਝ ਐਕਸਟਰਾ ਮਿਲ ਗਿਆ ਮੈਂ ਕੁਝ ਹੋਰ ਬਣਾ ਦੂੰਗਾ, ਨਹੀਂ ਤਾਂ ਫਿਰ ਜਦੋਂ ਵੀ ਮੈਨੂੰ ਕਦੇ ਮਿਲਦਾ ਜੀ ਤਾਂ ਮੈਂ ਉਸ ਟਾਈਮ ਵੀਡੀਓ ਆਡੀਓ ਬਣਾ ਦੂੰਗਾ।